ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਕੀ ਹਾਲ ਚਾਲ ਆ? ਆ ਦੇਖੋ, ਕੁਝ ਮੈਸੇਜ ਸੀਗੇ ਆਏ ਕਿ ਇਟਲੀ ਦੇ ਪੇਪਰ ਕਦੋਂ ਤੱਕ ਖੁੱਲੇ ਆ, ਕਦੋਂ ਬੰਦ ਹੋਣੇ ਆ, ਜਾਂ ਚੱਲ ਰਹੇ ਜਾਂ ਨਹੀਂ ਚੱਲ ਰਹੇ, ਤੇ ਕੀ ਹਿਸਾਬ ਕਿਤਾਬ ਆ। ਦੇਖੋ, ਪਹਿਲੀ ਗੱਲ ਤਾਂ ਇਹ ਆ ਕਿ ਮੈਂ ਯੂਕੇ ਤੋਂ ਬਾਹਰ ਹੋਰ ਕਿਸੇ ਵੀ ਕੰਟਰੀ ਦਾ ਕਿਸੇ ਵੀ ਕੰਟਰੀ ਦਾ ਅਹ, ਤੁਹਾਡਾ ਅਪਲਾਈ ਕਰਨ ਦੇ ਵਿੱਚ ਹੈਲਪ ਨਹੀਂ ਕਰਦਾ। ਸਿਰਫ ਯੂਕੇ ਦੀ ਅਪਲਾਈ ਕਰਨ 'ਚ ਹੈਲਪ ਕਰੀਦੀ ਆ, ਉਹ ਵੀ ਕੋਸ ਲੈਟਰ ਦੇਣ 'ਚ। ਹਾਂ, ਜਾਣਕਾਰੀ ਤੁਸੀਂ ਕਿਸੇ ਵੀ ਕੰਟਰੀ ਦੀ ਲੈ ਸਕਦੇ ਹੋ। ਇਟਲੀ ਦੇ ਪੇਪਰ ਯੈਸ ਸੱਤ ਨਵੰਬਰ ਨੂੰ ਖੁੱਲੇ ਆ ਤੇ ਸੱਤ ਨਵੰਬਰ ਤੋਂ ਲੈ ਕੇ ਬਾਰਾਂ ਅਗਲੇ ਮਹੀਨੇ ਦੀ ਦਸੰਬਰ ਦੀ ਸੱਤ ਤਰੀਕ ਤੱਕ ਆ। ਇੱਕ ਮਹੀਨੇ ਵਾਸਤੇ ਖੁੱਲੇ ਆ। ਸੱਤ ਨਵੰਬਰ ਨੂੰ ਖੁੱਲੇ ਆ, ਅਗਲੇ ਮਹੀਨੇ ਦੀ ਬਾਰ੍ਹਵੇਂ ਮਹੀਨੇ ਦੀ ਦਸੰਬਰ ਦੀ ਸੱਤ ਤਰੀਕ ਤੱਕ ਖੁੱਲੇ ਆ। ਠੀਕ ਆ ਜੀ। ਹੁਣ ਜਿਹੜਾ ਸਭ ਤੋਂ ਜ਼ਿਆਦਾ ਸਵਾਲ ਆਉਂਦਾ ਆ ਕਿ ਇਹ ਕਿੱਦਾਂ ਭਰਨੇ ਆ ਜਾਂ ਕੀ ਪੈਸੇ ਮੰਗਦੇ। ਦੇਖੋ, ਇੱਥੇ ਪੈਸੇ ਅਲੱਗ-ਅਲੱਗ ਮੰਗਦੇ ਆ। ਏਜੰਟ ਤਾਂ ਬਹੁਤ ਮੋਟੀ ਕੁੰਡੀ ਲਾ ਰਹੇ ਆ, ਉਹ ਤਾਂ ਅ, ਕਾਫੀ ਜ਼ਿਆਦਾ ਪੈਸੇ ਮੰਗ ਰਹੇ ਆ। ਜੇ ਤੁਹਾਡਾ ਉੱਥੇ ਕੋਈ ਰਿਸ਼ਤੇਦਾਰ, ਭੈਣ ਭਰਾ, ਕੋਈ ਫਰੈਂਡ ਸਰਕਲ, ਯਾਰ ਦੋਸਤ ਕੋਈ ਵੀ ਹੈਗਾ ਆ, ਜੇ ਉਹਨਾਂ ਤੋਂ ਭਰਾਓ ਤੁਸੀਂ ਤਾਂ ਫੇਰ ਤੁਹਾਡਾ ਥੋੜਾ ਬਹੁਤਾ ਬਚਾਅ ਹੋ ਸਕਦਾ। ਦੇਖੋ, ਪੈਸੇ ਤਾਂ ਹਰ ਇੱਕ ਨੇ ਵਿੱਚੋਂ ਥੋੜੇ ਬਹੁਤੇ ਕੱਢਣੇ ਹੀ ਆ। ਸਕਾ ਭੈਣ ਭਰਾ ਹੋਊਗਾ ਜਾਂ ਕੋਈ ਹੋਰ ਰਿਸ਼ਤੇਦਾਰ ਹੋਊਗਾ, ਨਹੀਂ ਕੱਢੂਗਾ। ਬਾਕੀ ਫਰੈਂਡ ਸਰਕਲ ਨੇ ਤਾਂ ਮਾੜੇ ਮੋਟੇ ਵਿੱਚੋਂ ਆਪਣਾ ਖਰਚਾ ਪਾਣੀ ਕੱਢਣਾ ਹੀ ਆ। ਉਹ ਚੀਜ਼ ਨੂੰ ਸਾਈਡ ਤੇ ਕਰ ਦੋ। ਤੇ ਏਜੰਟ ਤਾਂ ਕੁੰਡੀ ਲਾ ਰਿਹਾ ਬਹੁਤ ਮੋਟੀ, ਏਜੰਟ ਤਾਂ ਪੈਸਾ ਮੰਗ ਰਿਹਾ ਬਹੁਤ ਜ਼ਿਆਦਾ, ਤੇ ਏਜੰਟਾਂ ਦਾ ਅਪਲਾਈ ਕੀਤੇ ਤੇ ਆਪਾਂ ਜ਼ਿਆਦਾ ਯਕੀਨ ਵੀ ਨਹੀਂ ਕਰ ਸਕਦੇ, ਕੀਤਾ ਕਿ ਨਹੀਂ ਕੀਤਾ, ਨਿਕਲੂ ਕਿ ਨਹੀਂ ਨਿਕਲੂ, ਕਿੱਦਾਂ ਭਰੇ ਆ, ਕਿੱਦਾਂ ਨਹੀਂ ਭਰੇ ਆ। ਹਾਂ, ਬਾਕੀ ਤੁਸੀਂ ਜੇ ਇੱਦਾਂ ਆਪਣੇ ਕਿਸੇ ਸਰਕਲ ਤੋਂ ਭਰਾ ਲਓ, ਫਿਰ ਤੁਹਾਡਾ ਵਧੀਆ ਬੈਨੀਫਿਟ ਹੋ ਸਕਦਾ ਆ। ਤੇ ਜਦੋਂ ਇਹ ਨਿਕਲਣੇ ਸ਼ੁਰੂ ਹੋਣਗੇ, ਉਦੋਂ ਵੀ ਮੈਂ ਦੱਸ ਦੂੰਗਾ ਕਿ ਨਿਕਲਣੇ ਸ਼ੁਰੂ ਹੋ ਗਏ ਆ। ਤੇ ਆਸਟ੍ਰੇਲੀਆ ਦੇ ਵਰਕ ਪਰਮਿਟ ਵੀ ਓਪਨ ਹੋਏ ਆ, ਆਸਟ੍ਰੇਲੀਆ ਦੇ ਵੀ ਖੁੱਲੇ ਆ, ਤੇ ਉਹ ਵੀ ਜੇ ਤੁਸੀਂ ਭਰਾਉਣੇ ਆ ਤੇ ਆਪਣੇ ਜੋ ਵੀ ਉੱਥੇ ਤੁਹਾਡਾ ਸਰਕਲ ਸਰਕਲ ਰਹਿੰਦਾ ਆ, ਉਹਨਾਂ ਨਾਲ ਗੱਲ ਕਰ ਸਕਦੇ ਆ, ਤੇ ਉਹ ਵੀ ਉਹ ਫਿਰ ਤੁਸੀਂ ਭਰਾ ਸਕਦੇ ਆ ਆਸਟ੍ਰੇਲੀਆ ਵਾਲੇ ਵੀ। ਠੀਕ ਆ ਜੀ। ਤੇ ਬਾਕੀ ਇੰਗਲੈਂਡ ਦਾ ਤੁਹਾਨੂੰ ਪਤਾ ਹੀ ਆ, ਬਹੁਤ ਰੂਲ ਚੇਂਜ ਹੋ ਰਹੇ ਆ। ਇਹ ਬੈਨੀਫਿਟ ਆ ਇਸ ਟਾਈਮ ਇੰਗਲੈਂਡ ਦੇ ਵਰਕ ਪਰਮਿਟ ਅਪਲਾਈ ਕਰਨ ਦਾ। ਦੋ ਹਜ਼ਾਰ ਛੱਬੀ ਤੋਂ ਫਿਰ ਅ, ਸਾਰਾ ਸਿਸਟਮ ਹੀ ਚੇਂਜ ਹੋ ਜਾਣਾ ਆ। ਜਨਵਰੀ ਤੋਂ ਸਾਰੇ ਕਾਨੂੰਨ ਹੀ ਚੇਂਜ ਹੋ ਜਾਣੇ ਆ, ਸਖਤੀ ਬਹੁਤ ਹੋ ਜਾਣੀ ਆ। ਤੇ ਵਧੀਆ ਮੌਕਾ ਆ, ਇਹਨਾਂ ਦਿਨਾਂ 'ਚ ਅਪਲਾਈ ਕਰਾ ਲਓ ਤੇ ਤੁਸੀਂ ਅ, ਇਹਨਾਂ ਸਾਰੇ ਸਿਸਟਮ ਤੋਂ ਬਚ ਜਾਓਗੇ। ਬਾਕੀ thank you, Sat Sri ਅਕਾਲ। ਜਾਣਕਾਰੀ ਵਧੀਆ ਲੱਗੇ, ਚੈਨਲ ਜਰੂਰ ਸਬਸਕ੍ਰਾਈਬ ਕਰਿਆ ਕਰੋ, ਹੌਸਲਾ ਮਿਲਦਾ ਆ ਤੁਹਾਡੇ ਤੱਕ ਵਧੀਆ ਵਧੀਆ ਜਾਣਕਾਰੀ ਲੈ ਕੇ ਆਈਏ। ਵੀਡੀਓ ਸ਼ੇਅਰ ਕਰਿਆ ਕਰੋ। ਸਤਿ ਸ੍ਰੀ ਅਕਾਲ, ਰੱਬ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।